14 ਮਾਡਲ, ਆਟੋਮੈਟਿਕ ਗੱਡੀ ਆ। ਇਹਦੇ ਬਾਰੇ ਤਾਂ ਬਾਈ ਟੋਇਟਾ ਦਾ ਬ੍ਰਾਂਡ ਆ, ਕੁਛ ਕਹਿਣ ਦੀ ਲੋੜ ਹੀ ਨਹੀਂ, ਬਹੁਤ ਹੀ ਜ਼ਿਆਦਾ ਓਕੇ ਗੱਡੀ ਹੁੰਦੀ ਹੈਗੀ ਫੋਰਚੂਨਰ ਤਾਂ, ਸਿਰਾ ਗੱਲਬਾਤ ਆ। ਤੇ ਬਾਈ ਜੀ, ਰੇਟ ਇਹਦਾ ਜੀ?
ਰੇਟ ਇਹਦਾ 12.5 ਲੱਖ ਰੁਪਈਆ ਮੰਗਦੇ ਜੀ, ਫਸਟ ਓਨਰ ਗੱਡੀ ਹੈ।
ਫਸਟ ਓਨਰ, ਚਿੱਟਾ ਰੰਗ, ਐਨਓਸੀ ਕੱਟ ਕੇ ਦੇਣਗੇ ਬਾਈ।
ਹਾਂ।
ਜਿਹੜੇ ਬੰਦੇ ਨੇ ਵੀ ਲਿਜਾਣੀ ਆ।
ਜਮਾਂ ਨਵੀਂ ਦਾ ਬਿਲਕੁਲ ਨਵੀਂ ਗੱਡੀ ਆ।
ਹਾਂਜੀ ਹਾਂਜੀ
1,47,000 ਚੱਲੀ ਆ।
Agency record.
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚੇ ਹੈਗੇ ਸ਼ਹਿਰ ਗੋਨਿਆਣਾ ਮੰਡੀ, ਅਰਸ਼ ਕਾਰ ਬਾਜ਼ਾਰ ਤੇ, ਤੇ ਬਾਈ ਹੁਣਾਂ ਨਾਲ ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਗੱਡੀ ਬਾਰੇ ਦਿਓ ਜਾਣਕਾਰੀ।
ਇਹ 2015 ਮਾਡਲ ਆ ਜੀ, ਡਿਜ਼ਾਇਰ।
2015 ਮਾਡਲ ਡਿਜ਼ਾਇਰ, ਠੀਕ ਹੈ ਜੀ।
ਹਾਂ, ABS ਬ੍ਰੇਕਾਂ ਵਾਲੀ ਆ ਗਈ ਹੈ।
ABS brake ਵਾਲੀ ਦਰਸ਼ਕ ਵੀਰੋ। ਡਿਮਾਂਡ ਜੀ?
ਡਿਮਾਂਡ ਇਹਦਾ 4.5 ਲੱਖ ਰੁਪਈਆ ਮੰਗਦੇ ਆ, ਦੋਨੇ ਚਾਬੀਆਂ, ਸਰਵਿਸ ਬੁੱਕ, ਸਾਰਾ ਕੁਝ ਆ। 57,000 ਚੱਲੀ ਆ।
57,000 ਓਰੀਜਨਲ ਏਜੰਸੀ ਰਿਕਾਰਡ ਨਾਲ ਚੱਲੀ ਆ ਬਾਈ।
ਹਾਂ,
ਬਾਈ ਹੋਰਾਂ ਕੋਲੇ ਏਜੰਸੀ ਰਿਕਾਰਡ ਨਾਲ ਗੱਡੀਆਂ ਚੱਲਣੀਆਂ ਬਹੁਤੀਆਂ, ਮੇਲੇ ਹੀ ਲੱਗਿਆ ਬਾਈ ਗੱਡੀਆਂ ਦਾ। ਬਾਈ ਹੋਰਾਂ ਕੋਲੇ ਸੰਪਰਕ ਕਰ ਲਿਓ। ਟਾਇਰਾਂ ਤੇ ਮਰਾ ਦਿਓ ਨਿਗਾਹ ਬਾਈ ਜੀ।
ਟਾਇਰ ਜਮਾਂ ਨਵੇਂ ਆ।
ਬਿਲਕੁਲ ਨਵੇਂ ਟਾਇਰ ਆ, ਸਾਰੀਆਂ ਗੱਡੀਆਂ ਦੀ ਤਕਰੀਬਨ ਨਵੀਂ ਆ ਬਾਈ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਆਂਗੇ।
ਹਾਂ,
ਕੀ ਇਹਦੀ ਡਿਮਾਂਡ ਸੀ ਬਾਈ ਇਹਦੀ?
4.5 ਲੱਖ ਰੁਪਈਆ ਮੰਗਦੇ ਆ, ਬਾਕੀ ਮੌਕੇ ਤੇ ਕਰ ਦਿਆਂਗੇ ਜਿਹੜੇ ਮਾਨਤਾਨ।
ਨੈਗੋਸ਼ੀਏਬਲ ਰੇਟ ਆ ਬਾਈ, 4.5 ਲੱਖ ਰੁਪਈਆ।
ਪੇਂਟ ਦੀ ਗਾਰੰਟੀ ਹੋਊਗੀ ਕਾਰ ਦੀ, ਕਿਤੋਂ ਵੀ ਪੇਂਟ ਹੋਵੇ ਕਾਰ ਵਾਪਸ ਲੈ ਜਾਓ।
ਓਰੀਜਨਲ ਓਰੀਜਨਲ ਬਾਈ, ਓਰੀਜਨਲ ਗੱਡੀ ਹੈਗੀ।
ਹਾਂਜੀ,
ਹਾਂਜੀ ਬਾਈ ਜੀ, ਹੋਂਡਾ ਦਾ ਬ੍ਰਾਂਡ ਆ ਗਿਆ ਜੀ।
ਇਹ ਹੋਂਡਾ ਅਮੇਜ਼ ਹੈ ਜੀ, 14 ਮਾਡਲ।
14 ਮਾਡਲ, ਠੀਕ ਹੈ ਜੀ। ਐਨਓਸੀ ਇਹਦੀ ਵੀ ਉਪਲਬਧ ਆ ਜੀ।
ਹਾਂਜੀ, ਐਨਓਸੀ ਅਗਲੇ ਦੇ ਨਾਲ ਹੀ ਕਟਾ ਕੇ ਦੇਵਾਂਗੇ।
ਤੇ ਕੀ ਡਿਮਾਂਡ ਆ ਬਾਈ ਜੀ? ਠੀਕ ਆ ਬਾਈ ਜੀ।
3,15,000 ਰੁਪਈਆ ਮੰਗਦੇ ਆ ਆਪਾਂ, ਬਾਕੀ ਮੌਕੇ ਤੇ ਹੋਊ। 2014 ਮਾਡਲ, ਸਾਰੀ ਓਰੀਜਨਲ ਗੱਡੀ ਹੈ, ਵਧੀਆ ਸਾਫ ਸੁਥਰੀ, ਪਹਿਲੇ ਨਾਮ ਦੀ ਹੈ।
ਠੀਕ ਆ ਬਾਈ ਜੀ। ਠੀਕ ਆ ਬਾਈ, ਟਾਇਰਾਂ ਤੇ ਨਿਗਾਹ ਮਰਾ ਦਿਓ ਤੇ ਇੰਟੀਰੀਅਰ ਤੇ ਬਾਈ ਟਾਇਰ ਦਿਖਾ ਦਿਓ ਬਾਈ, ਇੰਟੀਰੀਅਰ ਤੇ ਨਿਗਾਹ ਮਰਾ ਦਿਓ ਬਾਈ। ਇੱਕ ਬਾਈ ਆਪਣਾ ਸਵਿਫਟ ਦਾ ਇੰਟੀਰੀਅਰ ਰਹਿ ਗਿਆ ਸੀਗਾ, ਸਵਿਫਟ ਦੇ ਇੰਟੀਰੀਅਰ ਤੇ ਬਾਈ ਨਿਗਾਹ ਮਰਾਉਣੇ ਹੈਗੇ
ਖੁੱਲੀ ਆ।
ਤੇ ਦਿਖਾਉਣੇ ਆ। ਹਾਂਜੀ ਬਾਈ, ਸਵਿਫਟ ਦਾ ਇੰਟੀਰੀਅਰ ਚੈੱਕ ਕਰੋ ਬਾਈ। ਸੀਟ ਕਵਰ ਬਹੁਤ ਸੋਹਣੇ, ਬਹੁਤ ਹੀ ਜ਼ਿਆਦਾ ਸੋਹਣੇ ਸੀਟ ਕਵਰ ਹੈਗੇ। ਇੰਟੀਰੀਅਰ ਇੱਕਦਮ ਸਾਫ਼ ਸੁਥਰੀ ਗੱਡੀ ਆ, ਓਰੀਜਨਲ ਗੱਡੀ ਆ ਬਾਈ ਸਾਰੀ ਇਹ ਬਾਈ ਕਹਿੰਦੇ।
57,000 ਹੀ ਚੱਲੀ ਆ ਗੱਡੀ, ਡਿਜ਼ਾਇਰ ਆ ਇਹ।
57,000 ਚੱਲੀ ਆ, ਡਿਜ਼ਾਇਰ ਓਰੀਜਨਲ, ਟਾਇਰ ਵੀ ਬਾਈ ਨਵੀਂ ਆ। ਇਹ ਤੋਂ ਬਾਅਦ ਆ ਗਈ ਬਾਈ ਕਰੇਟਾ ਜੀ, ਇਹਦੇ ਬਾਰੇ ਦਿਓ ਬਾਈ ਜਾਣਕਾਰੀ।
ਹਾਂਜੀ, ਕਰੇਟਾ ਜੀ, ਇਹ ਪੰਜਾਬ ਨੰਬਰ ਆ ਗਈ, ਸਭ ਤੋਂ ਟੌਪ ਵਾਲਾ ਮਾਡਲ ਆ, ਪੁਸ਼ ਬਟਨ ਵਾਲੀ।
ਠੀਕ ਹੈ ਜੀ। ਠੀਕ, ਪੁਸ਼ ਬਟਨ ਵਾਲੀ, ਆਟੋਮੈਟਿਕ।
ਹਾਂਜੀ, ਆਟੋਮੈਟਿਕ।
ਠੀਕ ਹੈ ਜੀ। ਡਿਮਾਂਡ ਬਾਈ ਜੀ?
6 ਲੱਖ, 7,90,000 ਰੁਪਈਆ ਮੰਗਦੇ ਆ।
7,90,000 ਰੁਪਏ ਦੀ। ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ, ਅਲਾਏ ਲੱਗੇ ਪਏ ਗੱਡੀ ਨੂੰ ਤੇ ਇੰਟੀਰੀਅਰ ਚੈੱਕ ਕਰਾ ਦਿੰਦੇ ਹੈਗੇ।
6 ਏਅਰ ਬੈਗ ਆ ਗਏ।
6 ਏਅਰ ਬੈਗ, ਜਮਾ ਸਾਰਿਆਂ ਨਾਲੋਂ ਟੌਪ ਵਾਲਾ ਮਾਡਲ ਹੈਗਾ। ਇੰਟੀਰੀਅਰ ਤੇ ਨਿਗਾਹ ਮਾਰੋ ਬਾਈ ਜੀ, ਇੰਟੀਰੀਅਰ ਚੈੱਕ ਕਰਾਓ ਗੱਡੀ ਦਾ ਬਾਈ। ਆਟੋਮੈਟਿਕ ਵਾਲੀ ਗੱਡੀ ਆ ਬਾਈ।
ਬਹੁਤ ਸੋਹਣੀ ਸਾਫ ਸੁਥਰੀ ਗੱਡੀ ਆ। ਰੇਟ ਬਾਈ ਇਹਦਾ ਕੀ ਦੱਸਿਆ ਸੀਗਾ?
7,90,000।
7,90,000 ਰੁਪਏ ਰੇਟ ਆ। ਇਸ ਤੋਂ ਬਾਅਦ ਬਾਈ ਜੀ ਆ ਗਿਆ ਬਈ ਝੋਟਾ, ਸਿੱਧੂ ਮੂਸੇ ਵਾਲੇ ਦਾ ਬ੍ਰਾਂਡ। ਇਹਦੇ ਬਾਰੇ ਬਾਈ ਦਿਓ ਜਾਣਕਾਰੀ। ਫੋਰਚੂਨਰ ਪੰਜਾਬ ਨੰਬਰ PB03 ਬਠਿੰਡੇ ਦਾ।
ਪੰਜਾਬ ਨੰਬਰ ਹੈ ਜੀ ਇਹ। ਹਾਂ,
ਦੱਸੋ ਬਾਈ।
ਪੰਜਾਬ ਨੰਬਰ, ਆਟੋਮੈਟਿਕ ਆ, 4x2, 12.5 lakh ਰੁਪਈਆ ਮੰਗਦੇ ਆ।
12.5 ਲੱਖ ਰੁਪਈਆ ਰੇਟ ਆ ਬਾਈ ਇਹ ਗੱਡੀ ਦਾ। ਫੋਰਚੂਨਰ ਆ, ਨਵੇਂ ਟਾਇਰ ਆ ਬਾਈ, ਬਹੁਤ ਸੋਹਣੀ ਇੰਟੀਰੀਅਰ ਦੀ ਗੱਡੀ ਬਹੁਤ ਸੋਹਣੀ ਹੈਗੀ।
ਹਾਂ, ਪੰਜਾਬ ਨੰਬਰ ਆ ਗਈ।
ਪੰਜਾਬ ਨੰਬਰ ਬਠਿੰਡੇ ਦਾ PB03। ਟਾਇਰਾਂ ਤੇ ਨਿਗਾਹ ਮਰਾ ਦਿਓ ਬਾਈ। ਇਹ ਤੋਂ ਬਾਅਦ ਆ ਗਈ ਬਾਈ ਸਵਿਫਟ ਗ੍ਰੇ ਕਲਰ ਦੀ, ਦਿੱਲੀ ਨੰਬਰ, NOC ਮਿਲ ਜੂ ਬਾਈ।
ਇਹ 15 ਮਾਡਲ ਆ।
15 ਮਾਡਲ। ਰੇਟ ਬਾਈ ਜੀ?
15 ਦਾ ਵੀ 12ਵਾਂ ਮਹੀਨਾ, ZDI plus ਆ ਇਹ।
ਠੀਕ ਹੈ ਜੀ।
ਹਾਂਜੀ,
ਕਿੰਨਵੇਂ ਓਨਰ ਹੈ ਜੀ ਇਹ?
ਫਸਟ ਓਨਰ ਆ।
ਫਸਟ ਓਨਰ ਬਾਈ। ਬਾਈਆਂ ਕੋਲੇ ਸਾਰੀਆਂ ਗੱਡੀਆਂ ਫਸਟ ਓਨਰ ਜਾਂ ਸੈਕੰਡ ਓਨਰ ਹੀ ਹੈਗੇ, ਓਰੀਜਨਲ ਗੱਡੀਆਂ ਫਸਟ ਓਨਰ ਹੀ ਹੈ ਸਰ ਸਾਰੀਆਂ।
ਫਸਟ ਹੀ ਆ ਫਸਟ ਹੀ ਆ।
ਸੌਰੀ ਵੀਰੇ, ਸੈਕੰਡ ਓਨਰ ਕਿਹਾ ਗਿਆ। ਸਾਰੀਆਂ ਗੱਡੀਆਂ ਫਸਟ ਓਨਰ ਹੈਗੀਆਂ, ਸਾਫ ਸੁਥਰੀਆਂ ਗੱਡੀਆਂ ਇੱਕਦਮ ਓਕੇ ਜਮਾ ਓਰੀਜਨਲ ਗੱਡੀਆਂ ਹੈਗੀਆਂ ਸਭ ਕੁਝ ਗੱਲਬਾਤ। ਰੇਟ ਬਾਈ ਜੀ?
ਇਹਦਾ 4.5 ਲੱਖ ਰੁਪਈਆ ਮੰਗਦੇ।
4.5 ਲੱਖ ਰੁਪਏ ਡਿਮਾਂਡ ਆ ਬਾਈ, ਨੈਗੋਸ਼ੀਏਬਲ ਰੇਟ ਆ ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਛੱਡ ਦਿਆਂਗੇ। ਹਾਂਜੀ, ਇਹ ਤੋਂ ਬਾਅਦ ਜੀ ਡਿਜ਼ਾਇਰ ਆ ਗਈ।
68, ਇਹ 68,000 ਚੱਲੀ ਆ।
ਓਰੀਜਨਲ ਏਜੰਸੀ ਰਿਕਾਰਡ 68,000 ਚੱਲੀ ਆ।
ਹਾਂਜੀ,
ਹਾਂਜੀ ਬਾਈ ਜੀ, ਡਿਜ਼ਾਇਰ ਆ ਗਈ ਬਹੁਤ ਸੋਹਣੀ ਚਿੱਟੇ ਰੰਗ ਦੀ, ਬਿਲਕੁਲ ਨਵੀਂ ਕਾਰ ਆ।
ਇਹ ਵੀ ZDI plus ਆ।
ਠੀਕ ਆ ਬਾਈ ਜੀ।
ਹਾਂ, 60,000 ਚੱਲੀ ਆ।
ਏਜੰਸੀ ਰਿਕਾਰਡ 60,000 ਚੱਲੀ ਆ ਬਾਈ, ZDI plus, ਦਿੱਲੀ ਨੰਬਰ, NOC ਮਿਲ ਜੂਗੀ।
ਹਾਂ, 6,40,000 ਰੁਪਈਆ ਦੀ ਡਿਮਾਂਡ ਕਰਦੇ ਆ।
6,40,000 ਰੁਪਇਆ, ਬਹੁਤ ਛੋਟਾ ਜਿਹਾ ਰੇਟ ਹੀ ਆ ਬਾਈ, ਕੋਈ ਬੜਾ ਜ਼ਿਆਦਾ ਨਹੀਂ ਹੈਗਾ। ਗੱਡੀ ਜਮਾ ਓਰੀਜਨਲ ਨਵੀਂ ਪਈ ਆ ਗੱਡੀ।
ਸਟਿੱਪਣੀ ਅਣਯੂਜ਼ ਆ ਇਹਦੀ ਹਜੇ ਹਜੇ।
ਠੀਕ ਹੈ ਬਾਈ ਜੀ। ਨਵੇਂ ਟਾਇਰ ਅਲਾਏ ਲੱਗੇ ਹੋਏ ਬਾਈ ਜੀ, ਅਲਾਏ ਤੇ ਨਿਗਾਹ ਮਰਾ ਦਿਓ, ਨਵੇਂ ਟਾਇਰ ਆ। ਇੰਟੀਰੀਅਰ ਦੀ ਵੀ ਗੱਡੀ ਸੋਹਣੀ ਆ ਬਾਈ, ਜਮਾ ਨਵੀਂ ਨਕੋਰ ਗੱਡੀ ਹੈਗੀ। ਇਹ ਤੋਂ ਬਾਅਦ ਆ ਗਈ ਬਾਈ ਸਫਾਰੀ। ਸਫਾਰੀ ਤੇ ਨਿਗਾਹ ਮਰਾ ਦਿਓ ਬਾਈ।
ਇਹ ਸਫਾਰੀ ਹੈ 14 ਮਾਡਲ, 2014 ਮਾਡਲ ਆ, ਫਸਟ ਓਨਰ ਆ।
ਹਾਂਜੀ, ਠੀਕ ਆ ਜੀ।
ਹਾਂ,
ਟਾਇਰ ਇਹਦੇ ਵੀ ਨਵੇਂ ਆ ਬਾਈ, ਫਸਟ ਓਨਰ ਸਫਾਰੀ।
ਟਾਇਰ ਜਮਾ ਨਵੇਂ ਆ। ਹਾਂ,
ਤੇ ਰੇਟ ਬਾਈ ਜੀ ਇਹਦਾ?
3.25 ਲੱਖ ਰੁਪਈਆ ਮੰਗਦੇ ਆ ਜੀ।
3.25 ਲੱਖ ਰੁਪਇਆ ਡਿਮਾਂਡ।
14 ਮਾਡਲ ਹੈਗੀ, ਟੌਪ ਵਾਲਾ ਮਾਡਲ ਹੈ ਜੀ।
ਠੀਕ ਆ ਜੀ।
ਹਾਂਜੀ, ਦਿੱਲੀ ਨੰਬਰ ਆ ਜੀ।
ਝੋਟਾ ਫੇਰ ਆ ਗਿਆ ਜੀ ਬਾਈ ਹੋਣਾਂ ਕੋਲੇ, ਦੋ ਫੋਰਚੂਨਰ ਆ ਗੱਡੀਆਂ ਹੈਗੀਆਂ, ਬਹੁਤ ਸੋਹਣੀ ਫੋਰਚੂਨਰ ਗੱਡੀ ਹੈ ਵੀ। ਇਹ ਗੱਡੀ ਤੇ ਨਿਗਾਹ ਮਾਰੋ ਬਾਈ, ਇੰਟੀਰੀਅਰ ਵੀ ਚੈੱਕ ਕਰਾਵਾਂਗੇ। ਕਿਹੜਾ ਮਾਡਲ ਆ ਬਾਈ ਜੀ?
ਇਹ 2014 ਦਾ 12ਵਾਂ ਮਹੀਨਾ ਹੈ।
2014 ਦੇ 12ਵੇਂ ਮਹੀਨੇ ਦੀ ਹੈਗੀ ਤੇ NOC ਇਹਦੀ ਵੀ ਮਿਲ ਜੂ ਬਾਈ, ਜਿਸ ਕਿਸੇ ਬੰਦੇ ਨੂੰ ਚਾਹੀਦੀ ਗੱਡੀ ਤੇ NOC ਉਹਦੇ ਨਾਲ ਦੀ ਕੱਟੀ ਜਾਊਗੀ। ਟਾਇਰਾਂ ਤੇ ਨਿਗਾਹ ਮਾਰ ਦਿਓ ਬਾਈ, ਅਲਾਏ ਲੱਗੇ ਹੋਏ ਆ, ਨਵੇਂ ਟਾਇਰ ਆ ਬਿਲਕੁਲ ਜਮਾ।
ਟਾਇਰ ਨਵੇਂ ਜਮਾਂ ਤਾਜ਼ੇ ਆ।
ਇੰਟੀਰੀਅਰ ਚੈੱਕ ਕਰਾ ਦਿਓ ਗੁਰਪ੍ਰੀਤ ਸਿੰਘ ਬਾਈ, ਇੰਟੀਰੀਅਰ ਬਹੁਤ ਵਧੀਆ, ਆਟੋਮੈਟਿਕ ਆ ਬਾਈ, 14 ਮਾਡਲ ਆਟੋਮੈਟਿਕ ਗੱਡੀ ਆ। ਇਹਦੇ ਬਾਰੇ ਤਾਂ ਬਾਈ ਟੋਇਟਾ ਦਾ ਬ੍ਰਾਂਡ ਆ, ਕੁਛ ਕਹਿਣ ਦੀ ਲੋੜ ਹੀ ਨਹੀਂ, ਬਹੁਤ ਹੀ ਜ਼ਿਆਦਾ ਓਕੇ ਗੱਡੀ ਹੁੰਦੀ ਹੈਗੀ ਫੋਰਚੂਨਰ ਤਾਂ, ਸਿਰਾ ਗੱਲਬਾਤ ਆ। ਤੇ ਬਾਈ ਜੀ ਰੇਟ ਇਹਦਾ ਜੀ?
ਰੇਟ ਇਹਦਾ 12.5 ਲੱਖ ਰੁਪਈਆ ਮੰਗਦੇ ਆ ਜੀ, ਫਸਟ ਓਨਰ ਗੱਡੀ ਹੈ।
ਫਸਟ ਓਨਰ, ਚਿੱਟਾ ਰੰਗ, ਐਨਓਸੀ ਕੱਟ ਕੇ ਦੇਣਗੇ ਬਾਈ।
ਹਾਂ।
ਜਿਹੜੇ ਬੰਦੇ ਨੇ ਵੀ ਲਿਜਾਣੀ ਆ।
ਜਮਾ ਨਵੀਂ ਦਾ ਮਤਲਬ ਨਵੀਂ ਗੱਡੀ ਆ।
ਹਾਂਜੀ ਹਾਂਜੀ,
1,47,000 ਚੱਲੀ ਆ।
ਏਜੰਸੀ ਰਿਕਾਰਡ।
ਹਾਂਜੀ।
ਠੀਕ ਆ ਬਾਈ। ਅੱਛਾ ਠੀਕ ਆ ਬਾਈ, ਧੰਨਵਾਦ ਦਰਸ਼ਕ ਵੀਰਾਂ ਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਛੱਡ ਦਿਆਂਗੇ, ਠੀਕ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ।
ਇਹ ਆਪਣਾ ਹਾਈਵੇ ਤੇ ਆ, ਜਦੋਂ ਆਪਾਂ ਜਾਂਦੇ ਆ ਇਧਰੋਂ ਗੋਨਿਆਣੇ ਮੰਡੀ ਬਾਹਰ ਬਾਹਰ ਆਗਾ ਹਾਈਵੇ ਤੇ।
ਹਾਂਜੀ ਬਾਈ, ਠੀਕ ਹੈ ਬਾਈ।
ਹਾਂ,
ਬਠਿੰਡਾ ਫਰੀਦਕੋਟ ਰੋਡ,
ਹਾਂ, ਬਠਿੰਡਾ ਫਰੀਦਕੋਟ ਰੋਡ ਆ, ਗੋਨਿਆਣੇ ਮੰਡੀ।
ਬਾਲਾ ਜੀ ਮੰਦਿਰ ਟੱਪ ਕੇ।
ਹਾਂ, ਬਾਕੀ ਮੋਬਾਈਲ ਨੰਬਰ ਸਾਰਾ ਕੁਝ ਦੱਸ।
ਹਾਂਜੀ, ਧੰਨਵਾਦ।